Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
Hidden Pearls IELTS and Immigration Consultant, Banga Road, Nawanshahr the team ਦੇ ਮਾਰਗਦਰਸ਼ਕ ਅਤੇ ਸਲਾਹ ਮਸ਼ਵਰੇ ਦੇ ਸਦਕਾ ਨਵਾਂਸ਼ਹਿਰ ਦੀ ਰਹਿਣ ਵਾਲੀ ਬੇਟੀ ਇਸ਼ਿਤਾ ਨੂੰ ਬੈਲਜੀਅਮ ਸਰਕਾਰ ਵੱਲੋਂ ਪੂਰੀ ਸਕਾਲਰਸ਼ਿਪ ਦਿੱਤੀ ਗਈ ਹੈ। ਇਹ ਜਾਣਕਾਰੀ ਹਿਡਨ ਪਰਲਸ ਦੇ ਐਮਡੀ ਸੌਰਵ ਬੱਸੀ ਅਤੇ ਐਡਵੋਕੇਟ ਰੋਹਿਤ ਬੱਸੀ, ਲੀਗਲ ਐਡਵਾਈਜ਼ਰ ਹੋਰਾਂ ਵੱਲੋਂ ਸਾਂਝੀ ਕੀਤੀ ਗਈ ਅਤੇ ਉਹਨਾਂ ਵੱਲੋਂ ਵਧਾਈ ਭੇਟ ਕੀਤੀ ਗਈ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਹਿਡਨ ਪਰਲਸ ਵੱਲੋਂ ਕੀ ਕਹਿੰਦੇ ਮੇਰੇ ਬ੍ਰਦਰ ਸੌਰਵ ਬੱਸੀ, ਇਹਨਾਂ ਦਾ ਕੀ ਕਹਿੰਦੇ ਵੈਂਚਰ ਹੈਗਾ ਤੇ ਸਾਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈਗੀ ਹੈ ਕਿ ਇਸ਼ਿਤਾ ਜਿਨ੍ਹਾਂ ਨੇ ਸਾਡੇ ਤੋਂ ਆਈਲੈਟਸ ਕੀਤੀ ਹੈ ਤੇ ਸਾਡੇ ਤੋਂ ਕਾਉਂਸਲਿੰਗ ਲਈ ਹੈਗੀ ਹੈ, ਉਹਨਾਂ ਦਾ ਜੋ ਫੁੱਲ ਸਕਾਲਰਸ਼ਿਪ ਜਿਹੜੀ ਹੈਗੀ ਹੈ ਬੈਲਜੀਅਮ ਗੌਰਮੈਂਟ ਨੇ ਇਹਨਾਂ ਨੂੰ ਪ੍ਰਦਾਨ ਕੀਤੀ ਹੈਗੀ ਹੈ, ਤਾਂ ਕਿ ਇਹ ਬੈਲਜੀਅਮ ਜਾ ਕੇ ਆਪਣਾ ਮਾਸਟਰਸ ਡਿਗਰੀ ਦਾ ਜਿਹੜਾ Masters in Law of International and European Law ਜਿਹੜਾ ਹੈਗਾ ਉਹਦੇ ਵਿੱਚ ਕੋਰਸ ਕਰ ਸਕਣ। ਤੇ ਇਹਦੀ ਪੂਰੀ ਦੀ ਪੂਰੀ ਜਿਹੜੀ ਫੀਸ ਹੈਗੀ ਆ ਉਹ ਉਹਨਾਂ ਦੀ ਗੌਰਮੈਂਟ ਨੇ ਚੱਕਣੀ ਹੈਗੀ ਹੈ। ਇਹਦੇ ਇਲਾਵਾ ਜੋ ਇਹਨਾਂ ਦੇ ਲਿਵਿੰਗ, ਖਾਣੇ ਪੀਣੇ ਦੇ, ਰਹਿਣ ਦੇ ਐਕਸਪੈਂਸਿਸ ਹੈ, ਉਹ ਵੀ ਸਾਰੀ ਉਹ ਗੌਰਮੈਂਟ ਹੀ ਚੱਕੂਗੀ। ਇਹਦੇ ਇਲਾਵਾ ਉਹਨਾਂ ਨੇ ਇਹਨਾਂ ਦੀ ਐਮਬੈਸੀ ਫੀਸ ਵੀ ਜਿਹੜੀ ਹੈਗੀ ਆ ਉਹ ਵੀ ਨਹੀਂ ਲੱਗੀ ਹੈ ਤੇ ਵੀਜ਼ਾ ਦੀ ਫੀਸ ਬਹੁਤ ਨਿਊਨਤਮ ਜਿਹੜੀ ਹੈਗੀ ਆ ਉਹ ਇਹਨਾਂ ਨੂੰ ਉਹਦੇ 'ਚ ਖਰਚ ਆਇਆ ਹੈਗਾ। ਤੇ ਇਸ ਕਰਕੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੈਗਾ। ਇਹ ਇਹਦੇ ਪਾਤਰ ਸੀਗੇ। ਔਰ ਜਿਹੜੀ ਇਹ ਬੈਲਜੀਅਮ ਗੌਰਮੈਂਟ ਆਪਣਾ ਸਕਾਲਰਸ਼ਿਪ ਦਿੰਦੀ ਹੈਗੀ ਆ, ਇਹ ਯੂਰੋਪੀਅਨ ਐਸੋਸੀਏਸ਼ਨ ਹੈਗੀ ਹੈ, ਜਿਹੜੀ ਯੂਰੋਪੀਅਨ ਯੂਨੀਅਨ ਹੈਗੀ ਆ, ਉਹ ਉਹਨਾਂ ਦੀ ਆਰਗੇਨਾਈਜੇਸ਼ਨ ਹੈ ਇੱਕ। ਉਹ ਆਪਣੀ ਸਕਰੂਟਨੀ ਦੇ ਬਾਅਦ 'ਚੋਂ ਤੇ ਪ੍ਰੋਪਰ ਉਹਦਾ ਸਾਰਾ ਕੁਝ ਚੈੱਕ ਕਰਕੇ ਉਹਦੇ ਬਾਅਦ 'ਚੋਂ ਇਹ ਪ੍ਰਵਾਨ ਕਰਦੀ ਹੈ। ਔਰ ਇਹ ਦੁਨੀਆ ਦੇ ਵਿੱਚ ਮਤਲਬ ਕਿ ਵਰਲਡ ਲੈਵਲ ਤੇ ਕੁਝ ਚੁਣਿੰਦਾ ਬੱਚਿਆਂ ਨੂੰ ਹੀ ਇਹ ਸਕਾਲਰਸ਼ਿਪ ਮਿਲਦੀ ਹੈਗੀ ਹੈ।
ਕਿਸ ਤਰ੍ਹਾਂ ਦੇ ਬੱਚੇ?
ਉਹਨਾਂ ਦੇ ਆਪਣਾ ਆਪਣਾ ਇਹ ਜਿੱਦਾਂ ਕਿ ਮਾਸਟਰਮਾਈਂਡ ਸਕਾਲਰਸ਼ਿਪ ਹੈਗੀ ਆ, ਇਹ ਉਹਨਾਂ ਦਾ ਕ੍ਰਾਈਟੇਰੀਆ ਹੈਗਾ, ਜਿੱਦਾਂ ਕਿ ਉਹਦੇ ਵਿੱਚ ਜੋ ਕਿ ਅਕੈਡਮਿਕਲੀ ਬ੍ਰਿਲੀਅੰਟ ਬੱਚੇ ਹੈਗੇ ਆ, ਜਿਨ੍ਹਾਂ ਦਾ ਓਵਰਆਲ ਸਾਰਾ ਕੁਝ ਚੈੱਕ ਕੀਤਾ ਜਾਂਦਾ ਕਿ ਉਹਨਾਂ ਨੂੰ ਮਤਲਬ ਕਿ ਉਹ ਇਸ ਲਾਇਕ ਹੈ ਕਿ ਉਹਨਾਂ ਨੂੰ ਫਾਈਨੈਂਸ਼ੀਅਲ ਏਡ ਪ੍ਰੋਵਾਈਡ ਕੀਤੀ ਜਾਵੇ ਅਤੇ ਉਹਨਾਂ ਦਾ ਥੋੜ੍ਹਾ ਫਾਈਨੈਂਸ਼ੀਅਲ ਬੈਕਗਰਾਊਂਡ ਵੀ ਚੈੱਕ ਕੀਤਾ ਜਾਂਦਾ। ਇਹਦੇ ਇਲਾਵਾ ਮੇਨ ਫੋਕਸ ਹੁੰਦਾ ਉਹਨਾਂ ਦਾ ਅਕੈਡਮਿਕ 'ਤੇ, ਬ੍ਰਿਲੀਅੰਸੀ 'ਤੇ, ਜੋ ਰਿਪਰੈਜ਼ੈਂਟੇਸ਼ਨ ਹੁੰਦੀ ਆ, ਜਿੱਦਾਂ ਕਿ SOP ਹੁੰਦਾ, ਮੋਟੀਵੇਸ਼ਨ ਲੈਟਰ ਹੁੰਦੇ ਹੈਗੇ ਆ, ਉਹ ਸਾਰਾ ਕੁਝ ਪ੍ਰੈਜੈਂਟ ਕੀਤਾ ਜਾਂਦਾ ਹੈਗਾ ਔਰ ਉਸ ਦੀ ਸਾਰੀ ਇਵੈਲੂਏਸ਼ਨ ਕਰਕੇ ਉਹਨਾਂ ਦੀ ਕਮੇਟੀ ਇਹ ਡਿਸਾਈਡ ਕਰਦੀ ਹੈਗੀ ਹੈ ਕਿ ਕਿਸ ਬੱਚੇ ਨੂੰ ਦੇਣੀ ਹੈ ਅਤੇ ਕਿਹੜੇ ਇਨਟੇਕ ਲਈ।
ਨਹੀਂ, ਇਹਦੇ ਲਈ ਅਪਲਾਈ ਕਿਸ ਤਰ੍ਹਾਂ ਹੁੰਦਾ, ਮਤਲਬ ਕੋਈ ਇਹ ਹਰ ਸਾਲ ਹੁੰਦਾ?
ਇਹਨਾਂ ਲਈ ਔਨਲਾਈਨ ਹਰ ਸਾਲ ਹੁੰਦਾ ਹੈਗਾ ਅਤੇ ਔਨਲਾਈਨ ਅਪਲਾਈ ਹੁੰਦਾ ਹੈਗਾ। ਇਹ ਜਿੱਦਾਂ ਕਿ ਯੂਨੀਵਰਸਿਟੀਜ਼ ਦਾ ਗੌਰਮੈਂਟ ਨੇ ਉਹਨਾਂ ਨੂੰ ਸੈਂਕਸ਼ਨਸ ਕੀਤਾ ਹੋਇਆ ਕਿ ਕੁਛ ਯੂਨੀਵਰਸਿਟੀਜ਼ ਜੋ ਹੈਗੀਆਂ, ਉਹ ਕੁਛ ਕੋਰਸਿਸ ਲਈ ਜਿਹੜਾ ਹੈਗਾ ਉਹ ਗੌਰਮੈਂਟ ਨੂੰ ਉਹਨਾਂ ਨੇ ਦੱਸਣਾ ਹੁੰਦਾ ਕਿ ਉਹਨਾਂ ਦੇ ਥਰੂ ਜਿਹੜੀ ਹੈ ਗੌਰਮੈਂਟ ਨੂੰ ਇਹ ਅਰਜ਼ੀ ਜਾਂਦੀ ਹੈ। ਗੌਰਮੈਂਟ ਨੇ ਜਿਹੜੀ ਹੈਗੀ ਇਹਦੇ ਲਈ, ਜਿੱਦਾਂ ਯੂਰੋਪੀਅਨ ਯੂਨੀਅਨ ਹੈਗੀ ਹੈ ਪੂਰੀ, ਉਹ ਯੂਨੀਅਨ ਨੇ ਵੱਖਰੀ ਵੱਖਰੀ ਜਿੱਦਾਂ ਗੌਰਮੈਂਟ ਹੈਗੀ, ਜਿੱਦਾਂ ਬੈਲਜੀਅਮ ਗੌਰਮੈਂਟ ਹੈ, ਕੁਛ ਵੀ ਹੈ, ਉਹਨਾਂ ਲਈ ਇੱਕ ਔਰਗਨਾਈਜੇਸ਼ਨ ਬਣਾਈ ਹੋਈ ਹੈ ਜਿਹੜਾ ਇਸ ਚੀਜ਼ ਨੂੰ ਅਸੈਸ ਕਰਦੇ ਆ। ਮਤਲਬ ਉਹ ਇੰਡੀਪੈਂਡੈਂਟ ਅਸੈਸਮੈਂਟ ਹੁੰਦੀ ਹੈਗੀ ਆ ਜਿਹੜੀ ਕਿ ਔਰਗਨਾਈਜੇਸ਼ਨ ਕਰਦੀ ਹੈ। ਉਹ ਫਿਰ ਗੌਰਮੈਂਟ ਉਹਦੇ ਤੋਂ ਪ੍ਰਵਾਨ ਕਰਦੀ ਹੈ ਅਤੇ ਗੌਰਮੈਂਟ ਨੂੰ ਉਹ ਯੈਸ ਕਰਦੀ ਹੈ, ਤਾਂ ਫਿਰ ਪਰਟੀਕੂਲਰ ਯੂਨੀਵਰਸਿਟੀ ਨੂੰ ਸੈਂਕਸ਼ਨ ਹੁੰਦਾ ਕਿ ਹਾਂਜੀ, ਤੁਹਾਡੇ ਇਸ ਬੱਚੇ ਨੂੰ ਅਸੀਂ ਜਿਹੜਾ ਹੈਗਾ ਫੁੱਲ ਸਕਾਲਰਸ਼ਿਪ ਦੇਵਾਂਗੇ। ਕਈਆਂ ਨੂੰ ਫੁੱਲ ਸਕਾਲਰਸ਼ਿਪ ਮਿਲਦੀ, ਕਈਆਂ ਨੂੰ ਪਾਰਸ਼ਲ ਸਕਾਲਰਸ਼ਿਪ ਮਿਲਦੀ ਹੈਗੀ ਆ। ਫੁੱਲ ਸਕਾਲਰਸ਼ਿਪ ਕੁਛ, ਕਿਉਂਕਿ ਇਹ ਵੱਖਰੇ ਵੱਖਰੇ ਤਰ੍ਹਾਂ ਦੇ ਕੋਰਸਿਸ ਹੈਗੇ ਅਤੇ ਵੱਖਰੀ ਤਰ੍ਹਾਂ ਦੀ ਜਿਹੜੀ ਯੂਨੀਵਰਸਿਟੀਜ਼ ਹੈਗੀ, ਉਹਨਾਂ ਦੀ ਸਕੀਮਸ ਮਤਲਬ ਗੌਰਮੈਂਟ ਨੇ ਚਲਾਈਆਂ ਹੈਗੀਆਂ। ਕੁਛ ਦੇ ਵਿੱਚ ਪਾਰਸ਼ੀਅਲ ਸਕਾਲਰਸ਼ਿਪ ਦਿੱਤੀ ਜਾਂਦੀ ਹੈਗੀ ਆ, ਕੁਛ ਦੇ ਵਿੱਚ ਫੁੱਲ ਸਕਾਲਰਸ਼ਿਪ ਦਿੱਤੀ ਜਾਂਦੀ ਹੈ। ਇਹ ਸਾਰਾ ਕੁਛ ਅਸੈਸਮੈਂਟ ਦੇ ਬਾਅਦ 'ਚੋਂ ਹੁੰਦਾ ਹੈ। ਔਰ ਹਾਂਜੀ, ਜ਼ਰੂਰੀ ਹੈਗੀ ਆ।
ਕਿੱਥੋਂ ਨੇ?
ਉਹਦੇ ਇਲਾਵਾ ਜਿਹੜਾ ਹੈਗਾ ਉਹ ਥੋੜ੍ਹਾ ਫਾਈਨੈਂਸ਼ੀਅਲ ਅਸੈਸਮੈਂਟ ਵੀ ਕਰਦੇ ਆ। ਇਹਦੇ ਇਲਾਵਾ ਉਹ ਇਹਨਾਂ ਤੋਂ ਜਿੱਦਾਂ ਕਿ ਮੋਟੀਵੇਸ਼ਨ ਲੈਟਰ ਜਾਂ ਬਾਕੀ ਚੀਜ਼ਾਂ ਉਹਦਾ ਉਹ ਲਿਖਾਉਂਦੇ ਹੈਗੇ, ਉਹਦੇ ਮੁਤਾਬਿਕ ਚੈੱਕ ਹੁੰਦਾ ਹੈਗਾ ਕਿ ਬੱਚਾ ਜਿਹੜਾ ਹੈਗਾ ਉਹ ਡਿਜ਼ਰਵ ਕਰਦਾ, ਉਹਦੀ ਰਿਪਰੈਜ਼ੈਂਟੇਸ਼ਨ ਕਿੱਦਾਂ ਦੀ ਹੈਗੀ ਆ, ਕਿ ਉਹ ਉਸ ਕੋਰਸ ਲਈ ਉਸ ਚੀਜ਼ ਦੇ ਵਿੱਚ ਐਪਰੋਪਰੀਏਟ ਹੈ, ਐਕਸਲੈਂਟ, ਮਤਲਬ ਕਿ ਉਹਦੇ ਵਿੱਚ ਐਕਸਲੈਂਸ ਹੋਊਗੀ। ਇਸ ਚੀਜ਼ ਦੇ ਬੇਸ ਦੇ ਉੱਪਰ ਮੇਨ ਕ੍ਰਾਈਟੀਰੀਆ ਉਹਨਾਂ ਦਾ ਇਹ ਹੁੰਦਾ ਹੈਗਾ।
ਕਿਹੜੀ
ਤੋਂ ਹੀ ਹਾਂ ਅਤੇ ਮੈਂ ਪਹਿਲਾਂ ਆਪਣੀ ਲਾਅ ਡਿਗਰੀ ਕੰਪਲੀਟ ਕੀਤੀ ਹੋਈ ਹੈ ਅਤੇ ਉਹ ਤੋਂ ਬਾਅਦ ਮੈਂ ਮਾਸਟਰਸ ਦੇ ਲਈ ਸੋਚਿਆ ਸੀ ਕਿ ਮੈਂ ਇੰਟਰਨੈਸ਼ਨਲ ਹਿਊਮਨ ਰਾਈਟਸ ਅਤੇ ਪਬਲਿਕ ਇੰਟਰਨੈਸ਼ਨਲ ਲਾਅ 'ਚ ਕਰਨਾ ਚਾਹੁੰਦੀ ਸੀ। ਅਤੇ ਫਿਰ ਉਹ ਤੋਂ ਬਾਅਦ ਮੈਂ ਈਡਨ ਪਲਸ ਆਈ ਅਤੇ ਮੈਂ ਉਹਨਾਂ ਨੂੰ ਦੱਸਿਆ ਇੱਥੇ ਕਿ ਮੈਂ ਇਹ ਕੋਰਸ ਵਿੱਚ ਕਰਨਾ ਚਾਹੁੰਦੀ ਹਾਂ। ਪਹਿਲਾਂ ਇਹਨਾਂ ਦੀ ਟੀਮ ਨੇ ਹੈਲਪ ਕੀਤੀ ਮੈਨੂੰ ਮੇਰਾ ਆਇਲਸ ਸਕੋਰ ਦੇ ਵਿੱਚ ਲੈ ਕੇ ਆਉਣ ਦੇ ਵਿੱਚ, ਅਤੇ ਮੈਂ ਬਹੁਤ ਘੱਟ ਇੱਕ ਮਹੀਨਾ ਹੀ ਲਗਾਇਆ ਸੀ ਅਤੇ ਮੇਰੇ ਉਹ 'ਚ ਵੀ 8 ਬੈਂਡ ਆ ਗਏ ਸੀ ਪਹਿਲੀ ਵਾਰ ਦੇ ਵਿੱਚ ਹੀ। ਫਿਰ ਉਹ ਤੋਂ ਬਾਅਦ ਆਪਾਂ ਯੂਨੀਵਰਸਿਟੀਜ਼ ਜਦੋਂ ਡਿਸਾਈਡ ਕੀਤੀਆਂ ਅਤੇ ਉਹ ਤੋਂ ਬਾਅਦ ਆਪਾਂ ਸਕਾਲਰਸ਼ਿਪਸ ਚੈੱਕ ਕਰਦੇ ਸੀਗੇ। ਸਕਾਲਰਸ਼ਿਪ ਜਦੋਂ ਆਪਾਂ ਚੈੱਕ ਕਰਨ ਤੋਂ ਬਾਅਦ ਕਿੰਨੇ ਡਾਕੂਮੈਂਟੇਸ਼ਨਸ ਕਰਨੀਆਂ ਉਹਦੀਆਂ, ਕਿ ਕਿਸ ਹਿਸਾਬ ਨਾਲ ਡਾਕੂਮੈਂਟਸ ਬਣਾ ਕੇ, SOP ਜਿੱਦਾਂ ਬਹੁਤ ਜ਼ਰੂਰੀ ਹੁੰਦੀ ਹੈ, SOP ਬਣਾਉਣੀ, CV ਬਣਾਉਣੀ, ਜਿਹਦੇ ਵਿੱਚ ਆਪਾਂ ਲਿਖਣਾ ਕਿ ਉਹਨਾਂ ਨੂੰ ਸ਼ੋਅ ਕਰਾਂਗੇ ਕਿ ਆਪਾਂ ਕਿਉਂ ਆਉਣਾ ਚਾਹੁੰਦੇ ਹਾਂ ਉੱਥੇ ਐਂਡ ਸਾਡਾ ਪਰਪਸ ਕੀ ਹੈਗਾ। ਉਹਦੇ ਅਕੋਰਡਿੰਗਲੀ ਪਹਿਲਾਂ ਉਹਨਾਂ ਨੇ ਮੈਨੂੰ ਐਡਮਿਸ਼ਨ ਦਿੱਤੀ। ਉਹ ਤੋਂ ਬਾਅਦ ਜਦੋਂ ਸਕਾਲਰਸ਼ਿਪ ਦੇ ਲਈ ਸੀਗੀ, ਉਹਦੀ ਅਲੱਗ ਐਪਲੀਕੇਸ਼ਨ ਸੀਗੀ ਅਤੇ ਆਪਾਂ ਫਿਰ ਉਹਦੀ ਐਪਲੀਕੇਸ਼ਨ 'ਚ ਵੀ ਉਹਨਾਂ ਨੇ ਮੇਰੀ ਹੈਲਪ ਕੀਤੀ ਸਾਰੀ, ਕਿ ਜਿਹਦੇ ਵਿੱਚ ਆਪਾਂ SOPs ਬਣਾ ਰਹੇ ਸੀ, CVs ਬਣਾ ਰਹੇ ਸੀ ਅਤੇ ਜਿੰਨੀ ਵੀ ਹੋਰ ਡਾਕੂਮੈਂਟੇਸ਼ਨਸ, ਜਿੱਦਾਂ ਯੂਰੋਪ ਵਿੱਚ ਐਪੋਸਟਾਈਲ ਬਹੁਤ ਜ਼ਰੂਰੀ ਹੁੰਦਾ ਹੈ ਕਿ ਤੁਹਾਨੂੰ ਹਰ ਇੱਕ ਡਾਕੂਮੈਂਟ ਤੁਹਾਡਾ ਤਾਂ ਹੀ ਪਰਮਿਸੇਬਲ ਹੈ ਜੇ ਤੁਸੀਂ ਐਪੋਸਟਾਈਲ ਕੀਤਾ ਹੋਇਆ। ਅਤੇ ਉਹ ਤੋਂ ਬਾਅਦ ਉਹਨਾਂ ਨੇ ਐਪੋਸਟਾਈਲ ਕਰਨ ਦੇ ਵਿੱਚ ਮੇਰੀ ਹੈਲਪ ਕੀਤੀ ਨਾ, ਆਪਾਂ ਸਾਰੀ ਡਾਕੂਮੈਂਟੇਸ਼ਨ ਉਹਨਾਂ ਨੂੰ ਟਾਈਮਲੀ ਸੈਂਡ ਕੀਤੀਆਂ ਐਂਡ ਉਹ ਤੋਂ ਬਾਅਦ ਫਿਰ ਮੈਨੂੰ ਆਹ ਸਕਾਲਰਸ਼ਿਪ ਮਿਲੀ।
ਲਗਭਗ ਇਹਨੂੰ ਇਸ ਚੀਜ਼ ਨੂੰ 6 ਮਹੀਨੇ ਤੋਂ ਮਤਲਬ ਕਿ ਵਕਤ ਜਿਹੜਾ ਹੈਗਾ ਪ੍ਰੋਸੈਸ ਦਾ ਟਾਈਮ ਲੱਗ ਗਿਆ ਹੈਗਾ, ਕਿਉਂਕਿ ਪੇਸ਼ੈਂਸ ਵੀ ਚਾਹੀਦੀ ਆ ਔਰ ਇਸ ਹਾਂਜੀ।
ਰਿਪੀਟ ਕਰ ਦਿਓ।
ਹਾਂਜੀ।
ਵਿੱਚੇ ਬੋਲ ਦਿਓ।
ਹਾਂਜੀ, ਇਹ ਅਕੈਡਮਿਕਲੀ ਬ੍ਰਿਲੀਅੰਟ ਹੈਗੇ ਆ। ਓਵਰਆਲ ਕੀ ਕਹਿੰਦੇ ਆ, ਇਹਨਾਂ ਦਾ ਹਰੇਕ ਚੀਜ਼ 'ਚ ਮਤਲਬ ਕਿ ਐਕਸਲੈਂਸ ਹੈਗੀ ਆ। ਜਦੋਂ ਅਸੀਂ ਦੇਖਿਆ, ਮੇਰੇ ਬ੍ਰਦਰ ਨੇ ਮੈਨੂੰ ਦੱਸਿਆ ਤੇ ਕਿ ਕੀ ਕਹਿੰਦੇ ਕਿ ਸਾਡੇ ਕੋਲ ਇੱਦਾਂ ਦਾ ਬੱਚਾ ਆਇਆ ਹੈਗਾ ਔਰ ਉਹ ਲਾਅ ਹੈ, ਤਾਂ ਮੇਰਾ ਕੀ ਕਹਿੰਦੇ ਸਹਿਸਾ ਇਹਨਾਂ ਵੱਲ ਇੰਟਰਸਟ ਹੋਇਆ ਕਿ ਠੀਕ ਹੈ, ਕੀ ਕਹਿੰਦੇ ਕਿ ਆਪਾਂ ਨੂੰ ਇੱਦਾਂ ਜੇ ਕੁਛ ਕਰਾ ਸਕਦੇ ਤਾਂ ਕਰਨਾ। ਅਤੇ ਮੈਂ ਇਸ ਕਰਕੇ ਕੀ ਕਹਿੰਦੇ ਆ ਇਹਦੇ ਵਿੱਚ ਇਹਨਾਂ ਦੇ ਨਾਲ ਹੈਲਪ ਆਊਟ ਕੀਤੀ ਤਾਂ ਕਿ ਜਿਹੜਾ ਹੈਗਾ ਇਸ਼ਿਤਾ ਜੇ ਉਹਨੂੰ ਇਸ ਚੀਜ਼ ਦੀ ਮਤਲਬ ਕਿ ਫਾਇਦਾ ਹੋ ਸਕਦਾ ਤਾਂ ਆਪਾਂ ਫਾਇਦਾ ਜਿਹੜਾ ਹੈਗਾ ਦੇ ਸਕੀਏ। ਅਤੇ ਇਹਦੇ ਵਿੱਚ ਪੇਸ਼ੈਂਸ ਦੀ ਵੀ ਬੜੀ ਲੋੜ ਹੁੰਦੀ ਹੈ, ਕਿਉਂਕਿ ਇਸ ਪ੍ਰੋਸੈਸ ਦੇ ਵਿੱਚ ਲਗਭਗ 6 ਤੋਂ 8 ਮਹੀਨੇ ਦਾ ਟਾਈਮ ਲੱਗ ਜਾਂਦਾ ਹੈਗਾ, ਕਿਉਂਕਿ ਉਹਨਾਂ ਦਾ ਪ੍ਰੋਸੈਸ ਇੱਦਾਂ ਹੁੰਦਾ ਕਿ ਉਹਨਾਂ ਨੇ ਸਾਰਾ ਕੁਛ ਸਕਰੂਟਨੀ ਕਰਨਾ ਹੁੰਦਾ ਹੈਗਾ। ਪਹਿਲੇ ਐਡਮਿਸ਼ਨ ਹੁੰਦਾ, ਆਫਰ ਲੈਟਰ ਆਉਂਦਾ ਹੈਗਾ ਉਹਨਾਂ ਦਾ, ਉਹਦੇ ਬਾਅਦ 'ਚੋਂ ਜਾ ਕੇ ਫਿਰ ਉਹਨਾਂ ਦੀ ਜਿਹੜੀ ਸਕਾਲਰਸ਼ਿਪ ਹੈ ਉਹਦੇ ਬਾਰੇ ਸਾਰੀ ਅਸੈਸਮੈਂਟ ਹੁੰਦੀ ਹੈਗੀ ਆ। ਅਤੇ ਉਹਦੇ ਬਾਅਦ 'ਚੋਂ ਜਾ ਕੇ ਇੱਕ ਟਾਈਮ ਦੇ ਬਾਅਦ 'ਚੋਂ ਜਦੋਂ ਉਹਨਾਂ ਦੇ ਪੈਨਲਸ ਬਹਿੰਦੇ ਹੈਗੇ ਆ, ਉਹਦੇ ਉੱਪਰ ਅਸੈਸਮੈਂਟ ਕਰਕੇ ਫਿਰ ਉਹ ਲਗਭਗ 2-4 ਮਹੀਨੇ ਦੇ ਬਾਅਦ 'ਚੋਂ ਆਪਣਾ ਡਿਸੀਜ਼ਨ ਦਿੰਦੇ ਹੈਗੇ ਆ ਕਿ ਇਹਦੇ ਵਿੱਚ ਕਿਹਨੂੰ ਉਹਨਾਂ ਨੇ ਸਕਾਲਰਸ਼ਿਪ ਦੇਣੀ ਹੈ, ਕਿਹਨੂੰ ਨਹੀਂ ਦੇਣੀ ਹੈਗੀ ਆ। ਇਸ ਚੀਜ਼ ਬਾਰੇ ਹੈਗੀ ਆ। ਅਤੇ ਮੈਨੂੰ ਇਹ ਹੈਗਾ ਕਿ ਜਿਹੜੇ ਅਕੈਡਮਿਕਲੀ ਬ੍ਰਿਲੀਅੰਟ ਬੱਚੇ ਹੈਗੇ ਆ, ਜਿਹੜੇ ਡਿਜ਼ਰਵ ਕਰਦੇ ਹੈਗੇ ਆ, ਉਹ ਆਪਣੇ ਜਿਹੜਾ ਹੈਗਾ ਸਕਾਲਰਸ਼ਿਪ 'ਤੇ ਬੈਸਟ ਉਹਨਾਂ ਨੂੰ ਐਡਵਾਈਸ ਮਿਲੇ, ਬੈਸਟ ਕੰਸਲਟੇਸ਼ਨ ਮਿਲੇ, ਬੈਸਟ ਗਾਈਡੈਂਸ ਮਿਲੇ। ਇਸ ਕਰਕੇ ਜਿਹੜਾ ਹੈਗਾ ਅਸੀਂ ਮਤਲਬ ਇਹ ਚਾਹੁੰਦੇ ਹੈਗੇ ਕਿ ਉਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗਣਾ ਚਾਹੀਦਾ ਕਿ ਇੱਦਾਂ ਨਹੀਂ ਹੈ ਕਿ ਇੱਧਰੋਂ ਸਾਰੇ ਬੱਚੇ ਜਿਹੜੇ ਬਾਹਰ ਜਾ ਰਹੇ ਆ, ਜਾਣਾ ਚਾਹੁੰਦੇ ਹੈਗੇ ਆ, ਉਹ ਇੱਧਰੋਂ ਮੋਟੀ ਰਕਮ ਲਾ ਕੇ ਜਾਂ ਪੈਸੇ ਖਰਚ ਕਰਕੇ ਹੀ ਜਾਊਗੇ। ਬਾਹਰ ਦੀ ਗੌਰਮੈਂਟਸ, ਬਾਹਰ ਦੀ ਯੂਨੀਵਰਸਿਟੀਜ਼, ਬਾਹਰ ਦੇ ਕਾਲਜਿਸ, ਉਹ ਜਿਹੜੇ ਹੈਗੇ ਆ ਉਹਨਾਂ ਨੂੰ ਸਪੋਂਸਰਸ਼ਿਪ ਵੀ ਦਿੰਦੇ ਹੈਗੇ ਆ। ਉਹਨਾਂ ਨੂੰ ਉਹ ਆਪਣੇ ਕੋਲ ਬੁਲਾ ਕੇ ਰਾਜੀ ਹੈਗੇ ਆ ਕਿ ਸਾਡੇ ਕੋਲ ਜਿਹੜੇ ਬ੍ਰਿਲੀਅੰਟ ਐਕਸਲੈਂਟ ਬੱਚੇ ਹੈਗੇ, ਉਹ ਉਹਨਾਂ ਨੂੰ ਕੀ ਕਹਿੰਦੇ ਆ, ਚਾਹੁੰਦੇ ਹੈਗੇ ਕਿ ਉਹਨਾਂ ਤੋਂ ਐਜੂਕੇਸ਼ਨ ਲੈਣ। ਔਰ ਇਸ ਰਿਗਾਰਡਿੰਗ ਸਾਨੂੰ ਵੀ ਇਹ ਹੈਗਾ ਕਿ ਕੁਛ ਇੱਦਾਂ ਦੇ ਬੱਚੇ ਜਿਹੜੇ ਕਿ ਬਾਹਰ ਜਾ ਕੇ ਇਹ ਸਿੱਖਿਆ ਲੈਂਦੇ ਆ, ਉਹਦੇ ਬਾਅਦ 'ਚੋਂ ਜਦੋਂ ਦੁਬਾਰਾ ਸਾਡੇ ਆਪਣੇ ਮੁਲਕ ਲਈ, ਆਪਣੇ ਇੱਧਰ ਵੀ ਆਪਣਾ ਉਹਨਾਂ ਲਈ ਕੀ ਕਹਿੰਦੇ ਆ, ਉਹਨਾਂ ਨੂੰ ਇੱਕ ਉਹਦਾ ਇੱਕ ਆਪਣਾ ਉਹਦੇ ਲਈ ਉਹਨਾਂ ਦਾ ਉਹ ਹੁੰਦਾ ਕਿ ਆ ਕੇ ਇੱਧਰ ਆਪਣਾ ਕੰਮ ਕਰੂਗੇ ਔਰ ਇੱਧਰ ਇੱਕ ਪ੍ਰਗਤੀ ਦੇ ਵਿੱਚ ਯੋਗਦਾਨ ਕਰੂਗੇ।
ਸਭ ਤੋਂ ਪਹਿਲਾਂ ਕੰਗ੍ਰੈਚੁਲੇਸ਼ਨਸ ਇਸ਼ਿਤਾ ਨੂੰ। ਸੋ ਇਹਦੀ ਮਾਸਟਰਮਾਈਂਡ ਸਕਾਲਰਸ਼ਿਪ ਦੇ ਕਾਫੀ ਬੈਨੀਫਿਟਸ ਹੋਏ ਆ ਇਹਨੂੰ, ਜਿਹਦੇ ਵਿੱਚ ਅਸੀਂ ਇਹਨਾਂ ਨੂੰ ਲਿਵਿੰਗ ਐਕਸਪੈਂਸਸ ਇਹਨਾਂ ਦੇ ਕੋਈ ਨਹੀਂ ਲੱਗਣੇ ਉੱਧਰ ਜਾ ਕੇ। ਜਿੰਨਾ ਟਾਈਮ ਇਹਨਾਂ ਨੇ ਸਟੱਡੀ ਕਰਨੀ ਹੈ, ਉਸ ਟਾਈਮ ਲਈ ਸਾਰੀ ਸਪਾਂਸਰਸ਼ਿਪ ਗਵਰਨਮੈਂਟ, ਬੈਲਜੀਅਮ ਗਵਰਨਮੈਂਟ ਦਊਗੀ ਇਸ਼ਿਤਾ ਨੂੰ। ਇਸ ਤੋਂ ਇਲਾਵਾ ਜਿਹੜੀ ਕੋਰਸ ਦੀ ਫੀਸ ਹੈ, ਉਹ ਇਹਨਾਂ ਦੀ ਕੋਈ ਨਹੀਂ ਲੱਗੀ। ਸਾਰਾ ਕੋਰਸ ਫ੍ਰੀ 'ਚ ਕਰਨਗੇ ਸਕਾਲਰਸ਼ਿਪ ਦੇ ਨਾਲ। ਐਂਡ ਇਵਨ ਵੀਜ਼ਾ ਫੀਸ ਕੋਈ ਨਹੀਂ ਲੱਗੀ ਇਹਨਾਂ ਦੀ, ਐਮਬੈਸੀ ਫੀਸ ਕੋਈ ਨਹੀਂ ਲੱਗੀ ਇਹਨਾਂ ਦੀ, ਉਹ ਵੀ ਸਕਾਲਰਸ਼ਿਪ ਵਾਲੇ ਬੱਚਿਆਂ ਨੂੰ ਵੇਵਰ ਹੋ ਗਈ ਹੈ। ਸੋ ਇਹ ਸਕਾਲਰਸ਼ਿਪ ਸਾਰੀ ਇਹਦੇ ਨਾਲ ਕਿ ਇਹ ਬਿਲਕੁਲ ਫ੍ਰੀ ਦੇ ਵਿੱਚ ਉੱਧਰ ਜਾ ਕੇ ਸਟੱਡੀ ਕਰ ਸਕਣਗੇ, ਇਹ ਇਹਨਾਂ ਦੀ ਐਕਸੀਲੈਂਸ, ਬ੍ਰਿਲੀਅੰਸੀ ਕਰਕੇ ਹੋਇਆ। ਐਂਡ ਬਹੁਤ ਐਫਰਟਸ ਕੀਤੇ ਆ, ਇਹਨਾਂ ਨੇ ਵੀ ਕੀਤੇ ਆ, ਅਸੀਂ ਵੀ ਕੀਤੇ ਆ, ਸਾਡੀ ਸਾਰੀ ਟੀਮ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।